ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ ਦੋ ਪਦਾ ਇੱਕ। ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆਸਾ ਰਾਗ ਦੇ ਅੰਦਰ ਕਿਰਪਾ ਕਰ ਰਹੇ ਨੇ। ਬਾਨਵੇਂ ਨੰਬਰ ਸ਼ਬਦ ਹੈ ਤੇ ਤਿੰਨ ਸੌ ਤਰਾਨਵੇਂ ਅੰਗ ਤੇ ਸੁਭਾਇਮਾਨ ਹੈ, ਚੁਰਾਨਵੇਂ ਤੇ ਜਾ ਕਰਕੇ ਸਮਾਪਤੀ ਹੁੰਦੀ ਹੈ। ਕੱਲ੍ਹ ਜਿਹੜਾ ਸ਼ਬਦ ਵਿਚਾਰਿਆ ਸੀ ਉਹਦਾ ਹੈਡਿੰਗ ਸੀ ਆਸਾ ਮਹੱਲਾ ਪੰਜਵਾਂ ਪੰਚ ਪਦਾ। ਰਹਾਉ ਦਾ ਬੰਦ ਕੱਢ ਕੇ ਉਹਦੇ ਪੰਜ ਪਦੇ ਸਨ ਤੇ ਪੰਜ ਪਦੇ ਦੇ ਥੱਲੇ ਇੱਕ ਛੋਟਾ ਜਿਹਾ ਨਿੱਕਾ ਜਿਹਾ ਏਕਾ ਪਾਇਆ। ਜਿਹੜੇ ਗੁਰਬਾਣੀ ਪੜ੍ਹਦੇ ਨੇ ਉਹਨਾਂ ਨੇ ਦਰਸ਼ਨ ਕੀਤੇ ਹੋਣਗੇ। ਉਹ ਉਹਦਾ ਭਾਵ ਸੀ ਬਈ ਇਹ ਇੱਕੋ ਸ਼ਬਦ ਹੈ ਪੰਜ ਪਦੇ ਦੇ ਵਿੱਚ। ਹੁਣ ਸਤਿਗੁਰੂ ਜੀ ਮਹਾਰਾਜ ਨੇ ਦੋ ਪਦਾ ਰਹਾਉ ਦਾ ਬੰਦ ਕੱਢ ਕੇ ਤੇ ਸ਼ਬਦ ਦੇ ਦੋ ਬੰਦ ਨੇ। ਰਹਾਉ ਦਾ ਬੰਦ ਗਿਣਤੀ ਤੋਂ ਬਾਹਰ ਹੈ। ਰਹਾਉ ਦੀਆਂ ਪੰਕਤੀਆਂ ਨੇ, ਉਹਦੇ ਵਿੱਚ ਮਹਾਰਾਜ ਜੀ ਕਿਰਪਾ ਕਰਦੇ ਹਨ। ਕਰਨ ਕਰਾਵਨ ਸਰਨ ਪਰਿਆ। ਉਹ ਪਰਮੇਸ਼ਰ ਵਾਹਿਗੁਰੂ ਜੀ ਜਿਹੜੇ ਹਰ ਕੰਮ ਨੂੰ ਕਰਨ ਤੇ ਕਰਾਉਣ ਦੇ ਸਮਰੱਥ ਹਨ। ਕੋਈ ਐਸਾ ਦੁਨੀਆ ਦਾ ਕਾਰਜ ਨਹੀਂ ਹੈ ਜਿਹਨੂੰ ਉਹ ਵਾਹਿਗੁਰੂ ਜੀ ਨਾ ਕਰ ਸਕਣ। ਤੇ ਜਿਹਦੇ ਉੱਤੇ ਉਹ ਕਿਰਪਾ ਕਰਦੇ ਨੇ ਉਹਦੇ ਕੋਲੋਂ ਉਹ ਕਾਰਜ ਆਪ ਕਰਵਾ ਲੈਂਦੇ ਨੇ। ਹੁਣ ਸ਼੍ਰੀ ਅਨੰਦਪੁਰ ਸਾਹਿਬ ਸਾਰੇ ਪਾਸਿਆਂ ਤੋਂ ਘੇਰਾ ਪਿਆ ਹੋਇਆ ਹੈ ਤੇ ਹਰ ਇੱਕ ਤਰੀਕੇ ਦੇ ਨਾਲ ਮੁਗਲਾਂ ਨੇ, ਪਹਾੜੀਆਂ ਨੇ ਤਕੜਾਈ ਕੀਤੀ ਹੋਈ ਹੈ ਵੀ ਕੋਈ ਵੀ ਕਿਲ੍ਹੇ ਦੇ ਵਿੱਚੋਂ ਬਾਹਰ ਨਾ ਜਾ ਸਕੇ, ਕਿਲ੍ਹੇ ਦੇ ਵਿੱਚ ਰਸਦ ਪਾਣੀ ਕਿਸੇ ਤਰੀਕੇ ਦੇ ਨਾਲ ਅੰਦਰ ਨਾ ਪਹੁੰਚ ਸਕੇ। ਤੇ ਫਿਰ ਉਹ ਬਿਉਂਤ ਬਣਾਉਂਦੇ ਨੇ ਵੀ ਇਹ ਸਿੱਖ ਤੇ ਬਾਹਰ ਹੀ ਨਹੀਂ ਆ ਰਹੇ, ਅਸੀਂ ਅੰਦਰ ਕਿਵੇਂ ਜਾਈਏ। ਤੇ ਫਿਰ ਉਸ ਵੇਲੇ ਰਾਜਾ ਕੇਸਰੀ ਚੰਦ ਹੈ, ਉਹ ਕਹਿੰਦਾ ਵੀ ਮੇਰੇ ਕੋਲ ਹਾਥੀ ਹੈ, ਇਹਨੂੰ ਸ਼ਰਾਬ ਪਿਲਾਓ, ਮਸਤ ਕਰ ਦਿਓ ਤੇ ਇਹਦੇ ਚਾਰੋਂ ਪਾਸੇ ਅਸੀਂ ਜਿਵੇਂ ਮਨੁੱਖ ਦੀ ਸੰਜੋ ਪਾਉਂਦੇ ਹਾਂ ਇਸ ਤਰੀਕੇ ਦੇ ਨਾਲ ਇੱਕ ਝੁੱਲ ਬਣਾਉਂਦੇ ਹਾਂ, ਜਿਹੜਾ ਇਹਦੇ ਚਾਰੋਂ ਪਾਸੇ ਹਾਥੀ ਦੇ ਉਹ ਪਾ ਦੇਣਾ ਵੀ ਕਿਸੇ ਪਾਸੇ ਤੋਂ ਕੋਈ ਇਹਦਾ ਨੁਕਸਾਨ ਨਾ ਕਰ ਸਕੇ। ਮੱਥੇ ਦੇ ਉੱਤੇ ਵੀ ਇਹਦੇ ਇੱਕ ਤਵਾ ਬੰਨ੍ਹਦੀ ਹੈ ਮਜ਼ਬੂਤ ਲੋਹੇ ਦਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਅੱਗੇ ਅੱਗੇ ਲੈ ਕੇ ਜਾਣਾ, ਪਿੱਛੇ ਆਪਣੀ ਫੌਜ ਹੋਵੇਗੀ, ਇਹ ਕਿਲ੍ਹੇ ਦਾ ਦਰਵਾਜ਼ਾ ਤੋੜੇਗਾ।
ਤੇ ਅੰਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਖਬਰੀ ਨੇ, ਸੀ I D ਵਿਭਾਗ ਹੈ ਜਿਹੜਾ, ਉਹਨਾਂ ਨੇ ਜਾ ਕਰਕੇ ਮਹਾਰਾਜ ਨੂੰ ਖਬਰ ਦਿੱਤੀ, ਸੱਚੇ ਪਾਤਸ਼ਾਹ ਜੀ ਆਹ ਬਿਉਂਤ ਬਣਾਈ ਹੈ ਪਹਾੜੀਆਂ ਨੇ, ਕੱਲ੍ਹ ਨੂੰ ਮਸਤ ਕਰਕੇ ਹਾਥੀ ਨੂੰ ਉਹਦੇ ਨਾਲ ਕਿਲ੍ਹੇ ਦਾ ਦਰਵਾਜ਼ਾ ਭੰਨਣਾ ਉਹਨਾਂ ਨੇ, ਫਿਰ ਉਹਦੇ ਬਾਅਦ ਫੌਜ ਨੇ ਕਿਲ੍ਹੇ ਦੇ ਅੰਦਰ ਵੜ ਜਾਣਾ। ਤੇ ਮਹਾਰਾਜ ਜੀ ਉਸ ਵੇਲੇ ਮੁਸਕਰਾਏ ਤੇ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਸਾਡੇ ਕੋਲ ਵੀ ਹਾਥੀ ਹੈ। ਕਹਿੰਦੇ ਸੱਚੇ ਪਾਤਸ਼ਾਹ ਜੀ ਸਭ ਨੂੰ ਪਤਾ ਵੀ ਸਾਡੇ ਕੋਲ ਇੱਕ ਪ੍ਰਸਾਦੀ ਹਾਥੀ ਸੀ, ਭੁੱਖ ਦਾ ਦੁੱਖ ਨਾ ਸਹਾਰਦਾ ਹੋਇਆ ਉਹ ਤੇ ਕਈ ਦਿਨ ਪਹਿਲਾਂ ਹੀ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਿਆ ਮਹਾਰਾਜ, ਹੁਣ ਹਾਥੀ ਕਿੱਥੇ ਹੈ? ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਦੁਨੀ ਚੰਦ ਵੱਲ। ਹੁਣ ਜਿਹੜਾ ਦੁਨੀ ਚੰਦ ਸੀ ਸਰੀਰ ਕਰਕੇ ਤੇ ਤਕੜਾ ਹੈ, ਪਰ ਮਨ ਕਰਕੇ ਕਮਜ਼ੋਰ ਹੈ। ਤੇ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਕੋਈ ਗੱਲ ਨਹੀਂ, ਉਹਨਾਂ ਦੇ ਕੋਲ ਹਾਥੀ ਹੈ, ਕੱਲ੍ਹ ਨੂੰ ਹਾਥੀ ਦੇ ਨਾਲ ਦੁਨੀ ਚੰਦ ਲੜੇਗਾ। ਉਸ ਵੇਲੇ ਤੇ ਦੁਨੀ ਚੰਦ ਨੇ ਕੁਛ ਨਾ ਕਿਹਾ ਤੇ ਫਿਰ ਜਾ ਕਰਕੇ ਤੰਬੂ ਦੇ ਵਿੱਚ ਆਪਣੇ ਜਿੱਥੇ ਰਹਿਣ ਦਾ ਉਹਦਾ ਬਸੇਰਾ, ਆਪਣੇ ਸਾਥੀਆਂ ਨੂੰ ਕਹਿੰਦਾ ਵੀ ਵੇਖ ਲਓ, ਹੁਣ ਤੇ ਹੱਦ ਹੋ ਗਈ ਹੈ, ਮਹਾਰਾਜ ਹਾਥੀਆਂ ਦੇ ਨਾਲ ਬੰਦਿਆਂ ਨੂੰ ਲੜਾਉਣ ਲੱਗੇ ਨੇ। ਹੁਣ ਗੁਰੂ ਦੇ ਉੱਤੇ ਜੇ ਭਰੋਸਾ ਨਾ ਹੋਵੇ, ਗੁਰੂ ਦੇ ਉੱਤੇ ਵਿਸ਼ਵਾਸ ਨਾ ਹੋਵੇ, ਉਹਨੂੰ ਇਹ ਸੀ ਨਹੀਂ ਵਿਸ਼ਵਾਸ, ਇਹ ਭਰੋਸਾ ਨਹੀਂ ਸੀ ਵੀ ਮੈਂ ਨਹੀਂ ਲੜਨਾ, ਲੜਨਾ ਤੇ ਗੁਰੂ ਕਲਗੀਧਰ ਪਿਤਾ ਨੇ ਹੈ, ਕਿਰਪਾ ਉਹਨਾਂ ਨੇ ਕਰਨੀ ਹੈ। ਪਰ ਇਹ ਵਿਸ਼ਵਾਸ, ਇਹ ਭਰੋਸਾ ਆਂਦਾ ਕਿੱਥੋਂ ਹੈ? ਗੁਰਬਾਣੀ ਪੜ੍ਹ ਕੇ, ਸੰਗਤ ਕਰਕੇ। ਤੇ ਜਦੋਂ ਤੱਕ ਆਪਾਂ ਗੁਰਬਾਣੀ ਨਾ ਪੜ੍ਹੀਏ, ਜਦੋਂ ਤੱਕ ਆਪਾਂ ਸੰਗਤ ਨਾ ਕਰੀਏ, ਤੇ ਉਦੋਂ ਤੱਕ ਨਾ ਤੇ ਭਰੋਸਾ ਬਣਦਾ ਤੇ ਨਾ ਵਿਸ਼ਵਾਸ ਬਣਦਾ। ਤੇ ਹੁਣ ਉਸ ਵੇਲੇ ਦੁਨੀ ਚੰਦ ਨਾਲ ਦੇ ਸਾਥੀਆਂ ਨੂੰ ਕਹਿੰਦਾ ਵੀ ਮਿੱਤਰੋ ਮੇਰਾ ਨੰਬਰ ਆਇਆ ਤੇ ਮੇਰੋ ਬਾਅਦ ਬਚਣਾ ਤੁਸੀਂ ਵੀ ਨਹੀਂ, ਤੁਹਾਡਾ ਵੀ ਨੰਬਰ ਆ ਜਾਣਾ ਹੈ। ਇਸ ਕਰਕੇ ਕਿਉਂ ਨਾ ਹੋਵੇ ਵੀ ਅਸੀਂ ਅੱਜ ਰਾਤ ਨੂੰ ਹੀ ਭੱਜੀਏ ਕਿਲ੍ਹੇ ਦੇ ਵਿੱਚੋਂ ਤੇ ਆਪਣੇ ਘਰ ਨੂੰ ਚੱਲਦੇ ਹਾਂ, ਅਸੀਂ ਕਿਉਂ ਮਰਨਾ ਉਰੇ। ਤੇ ਪਰ ਪਿਆਰਿਓ ਉਹ ਭੁੱਲ ਗਿਆ ਵੀ ਸਤਿਗੁਰ ਮਹਾਰਾਜ ਜੀ ਨੇ ਜਿਹਦੇ ਉੱਤੇ ਥਾਪੜਾ ਦੇਣਾ ਹੈ ਨਾ, ਸਤਿਗੁਰ ਜੀ ਮਹਾਰਾਜ ਗੁਰਬਾਣੀ ਕਹਿਣ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਲਸ਼ਕਰਾਂ ਨੂੰ ਸੁਆਹ ਕਰ ਦਿੰਦਾ ਹੈ ਜੇ ਮਹਾਰਾਜ ਥਾਪੜਾ ਦੇਵੇ ਇਕੱਲਾ ਬੰਦਾ, ਉਹਦੇ ਕੀੜੀ ਤੋਂ ਕਿਰਪਾ ਕਰ ਦਿੰਦੇ ਨੇ ਕੀੜੀ ਦੇ ਉੱਤੇ। ਤੇ ਉਸ ਵੇਲੇ ਫਿਰ ਜਦੋਂ ਉਹ ਚਲਿਆ ਗਿਆ, ਸਵੇਰ ਵੇਲੇ ਦੁਨੀ ਚੰਦ ਦੀਵਾਨ ਦੇ ਵਿੱਚ ਹਾਜ਼ਰ ਨਾ ਹੋਇਆ ਤੇ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਾ ਵੀ ਮਹਾਰਾਜ ਉਹ ਤੇ ਭੱਜ ਗਿਆ। ਤੇ ਉਸ ਵੇਲੇ ਫਿਰ ਕਹਿੰਦੇ ਭਾਈ ਬਚਿੱਤਰ ਸਿੰਘ ਕੱਦ ਦੇ ਵਿੱਚ ਜਿਹੜੇ ਛੋਟੇ ਨੇ, ਤੇ ਹੁਣ ਉਹ ਭਾਈ ਬਚਿੱਤਰ ਸਿੰਘ ਜੀ ਮਹਾਰਾਜ ਜੀ ਦੇ ਉੱਤੇ, ਮਹਾਰਾਜ ਜੀ ਨੇ ਉਸ ਭਾਈ ਬਚਿੱਤਰ ਸਿੰਘ ਦੇ ਉੱਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ ਤੇ ਹਾਥੀ ਦੇ ਨਾਲ ਲੜਾਇਆ। ਅੱਜ ਵੀ ਉਹ ਹਾ ਨਾਗਣੀ ਵਰਸ਼ਾ ਜਿਹੜਾ ਮਹਾਰਾਜ ਜੀ ਨੇ ਦਿੱਤਾ ਸੀ ਭਾਈ ਬਚਿੱਤਰ ਸਿੰਘ ਨੂੰ, ਉਸ ਵੇਲੇ ਜਿਹੜਾ ਹਾਥੀ ਦੇ ਮੱਥੇ ਦੇ ਵਿੱਚ ਮਾਰਿਆ ਸੀ, ਗੁਰੂ ਦੀ ਕਿਰਪਾ ਪ੍ਰਾਪਤ ਕਰਨ ਤੋਂ ਬਾਅਦ ਉਹ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ ਸੁਭਾਇਮਾਨ ਹੈ। ਤੇ ਕਹਿਣ ਤੋਂ ਭਾਵ ਹੈ ਵੀ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ ਕਰਨ ਕਰਾਵਨ ਸ਼ਰਨ ਪਰਿਆ। ਉਹ ਕਰਨ ਤੇ ਕਰਾਉਣ ਦੇ ਸਮਰੱਥ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ। ਜਿਹੜਾ ਸ਼ਰਨ ਦੇ ਵਿੱਚ ਆ ਗਿਆ ਮਹਾਰਾਜ ਜੀ ਉਹਦੇ ਉੱਤੇ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਜੇ ਉਹ ਮਨੁੱਖ ਗੁਰੂ ਦੇ ਉਪਦੇਸ਼ ਨੂੰ ਕਮਾਉਣ ਦੀ ਹਿੰਮਤ ਕਰ ਰਿਹਾ, ਉਦਮ ਕਰ ਰਿਹਾ ਆਪਣੇ ਕੋਲੋਂ, ਤੇ ਕਿਉਂਕਿ ਕਰਨ ਕਰਾਉਣ ਦੇ ਸਮਰੱਥ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ। ਅਸੀਂ ਨਾ ਤੇ ਆਪਣੇ ਜ਼ੋਰ ਦੇ ਨਾਲ ਰੱਬ ਦੇ ਨਾਮ ਨੂੰ ਪ੍ਰਾਪਤ ਕਰ ਸਕਦੇ ਹਾਂ, ਨਾ ਆਪਣੇ ਜ਼ੋਰ ਦੇ ਨਾਲ ਅਸੀਂ ਨਾਮ ਜਪ ਸਕਦੇ ਹਾਂ। ਇਹ ਤੇ ਗੁਰੂ ਦੀ ਕਿਰਪਾ, ਇਹ ਤੇ ਗੁਰੂ ਦੀ ਬਖਸ਼ਿਸ਼ ਹੈ। ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ ਜਦੋਂ ਸ਼ਰਨ ਦੇ ਵਿੱਚ ਆ ਗਿਆ, ਉਹ ਜਿਹੜਾ ਕਰਨ ਤੇ ਕਰਾਉਣ ਦੇ ਸਮਰੱਥ ਪਰਮੇਸ਼ਰ ਵਾਹਿਗੁਰੂ ਜੀ ਹਨ, ਕਹਿੰਦੇ ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜ੍ਹਿਆ। ਗੁਰੂ ਦੀ ਕਿਰਪਾ ਦਾ ਪਾਤਰ ਬਣਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ। ਤੇ ਉਹਨੇ ਫਿਰ ਸਹਿਜ ਆਤਮਿਕ ਅਡੋਲਤਾ ਐਸੀ ਪ੍ਰਾਪਤ ਕਰ ਲਈ ਜਿੱਥੇ ਜਾ ਕਰਕੇ ਮਨੁੱਖ ਡੋਲਦਾ ਨਹੀਂ, ਟਿਕਾ ਦੇ ਵਿੱਚ ਇਹ ਮਨ ਆ ਜਾਂਦਾ ਹੈ। ਕਹਿੰਦੇ ਮਿਟਿਆ ਅੰਧੇਰਾ, ਜਿੰਨਾ ਵੀ ਅਗਿਆਨਤਾ ਦਾ, ਜਿੰਨਾ ਵੀ ਮੋਹ ਹੈ ਮਾਇਆ ਦਾ, ਇਹ ਹਨੇਰੇ ਵੱਤ ਹੈ। ਕਹਿੰਦੇ ਇਹ ਸਾਰਾ ਉਸ ਵੇਲੇ ਮਿਟ ਜਾਂਦਾ ਹੈ। ਚੰਦ ਚੜ੍ਹਿਆ, ਸਤਿਗੁਰ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਹਿਰਦੇ ਰੂਪੀ ਘਰ ਦੇ ਵਿੱਚ ਉਸ ਵੇਲੇ ਪ੍ਰਕਾਸ਼ ਹੋ ਜਾਂਦਾ, ਚਾਨਣ ਹੋ ਜਾਂਦਾ। ਸੱਚੇ ਪਾਤਸ਼ਾਹ ਪਹਿਲੇ ਪਦੇ ਕਿਰਪਾ ਕਰਦੇ ਹਨ, ਕਹਿੰਦੇ ਸਾਧੂ ਸੰਗ ਸਿਖਾਇਓ ਨਾਮ। ਹੁਣ ਆਪਾਂ ਕਿਤੇ ਵੀ ਜਾਈਏ, ਇੱਕੋ ਹੀ ਸਵਾਲ ਹੈ ਕਿ ਬਾਬਾ ਜੀ ਨਾਮ ਕਿਵੇਂ ਜਪੀਏ, ਨਾਮ ਜਪਣ ਦਾ ਤਰੀਕਾ ਕੀ ਹੈ, ਨਾਮ ਜਪਣ ਦੀ ਵਿਧੀ ਕੀ ਹੈ। ਤੇ ਫਿਰ ਉਹ ਆਪਣੇ ਤਰੀਕੇ ਦੇ ਨਾਲ ਨਾਮ ਜਪਣ ਦੀ ਵਿਧੀਆਂ ਦੱਸਦੇ ਨੇ, ਤਰੀਕੇ ਦੱਸਦੇ ਨੇ। ਫਿਰ ਉਸ ਤਰੀਕੇ ਦੇ ਨਾਲ ਮਨੁੱਖ ਨਾਮ ਜਪਣਾ ਆਰੰਭ ਕਰਦਾ। ਪਰ ਇੱਥੇ ਮਹਾਰਾਜ ਕਹਿੰਦੇ ਸਾਧੂ ਸੰਗ ਸਿਖਾਇਓ ਨਾਮ। ਜਦੋਂ ਸਾਧ ਸੰਗਤ ਦੇ ਵਿੱਚ ਆਏ ਤੇ ਗੁਰੂ ਨੇ ਨਾਮ ਜਪਣਾ ਸਿਖਾਇਆ, ਨਾਮ ਗੁਰਬਾਣੀ ਪੜ੍ਹਨੀ ਸਿਖਾਈ, ਨਾਮ ਦਾ ਅਭਿਆਸ ਕਰਨਾ ਸਿਖਾਇਆ। ਤੇ ਜਦੋਂ ਇਸ ਸਿੱਖ ਨੇ ਗੁਰੂ ਕੇ ਬਚਨਾਂ ਨੂੰ ਮੰਨ ਕਰਕੇ ਕਮਾਇਆ, ਨਾਮ ਜਪਣਾ ਆਰੰਭ ਕੀਤਾ, ਬਾਣੀ ਪੜ੍ਹਨੀ ਆਰੰਭ ਕੀਤੀ, ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਸਰਬ ਮਨੋਰਥ ਪੂਰਨ ਕਾਮ। ਜਿੰਨੇ ਵੀ ਇਹਦੇ ਮਨੋਰਥ ਸਨ, ਮਨ ਦੇ ਵਿੱਚ ਆਪਾਂ ਮਨੋਰਥ ਲੈ ਕਰਕੇ ਗੁਰਦੁਆਰਾ ਸਾਹਿਬ ਆਉਂਦੇ ਹਾਂ। ਜਿੰਨੇ ਵੀ ਧਰਮ ਦੇ ਨਾਮ ਦੇ ਉੱਤੇ ਕਰਮਕਾਂਡ ਕਰਦੇ ਆ, ਜ਼ਿਆਦਾਤਰ ਇਹ ਮਨੋਰਥਾਂ ਦੇ ਅਧੀਨ ਨੇ, ਇੱਛਾਵਾਂ ਦੇ ਅਧੀਨ ਨੇ। ਮੈਨੂੰ ਆਹ ਪ੍ਰਾਪਤ ਹੋ ਜੇ, ਮੈਂ ਆਹ ਕੰਮ ਕਰਾਂਗਾ, ਮੈਂ ਮਹਾਰਾਜ ਜੀ ਤੁਹਾਡੇ ਦਰ ਤੇ ਇੰਨੀ ਮਾਇਆ ਚੜਾਈਏ, ਮੇਰਾ ਆਹ ਕਾਰਜ ਸਫਲਾ ਹੋ ਜੇ। ਹਰ